ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅਮਰੀਕਾ ਵਿਖੇ Sab Rang Tv ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਦੇਸ਼ਾਂ ਤੇ ਵਿਦੇਸ਼ਾਂ ਦੇ ਅਹਿਮ ਮੁੱਦਿਆਂ ਤੇ ਡਾਕਟਰ ਸੁਰਿੰਦਰ ਸਿੰਘ ਗਿੱਲ, ਸੀਨੀਅਰ ਜਰਨਲਿਸਟ ਅਤੇ ਪੀਸ ਆਫ ਅੰਬੈਸਡਰ ਯੂਐਸਏ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਨਾਲ-ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਧੜੇ ਅਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਟਰੰਪ ਤੇ ਕਾਤਲਾਨਾ ਹਮਲੇ ਬਾਰੇ ਚਰਚਾ ਕੀਤੀ ਗਈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ, Sab Rang Tv ਤੇ ਤੁਹਾਡਾ ਸਵਾਗਤ ਹੈ। ਜਿਵੇਂ ਪਹਿਲਾਂ ਦੀ ਤਰ੍ਹਾਂ ਅੱਜ ਵੀ ਅਸੀਂ ਕੁਝ ਮੁੱਦਿਆਂ ਨੂੰ ਛੂਹਣ ਦੀ ਕੋਸ਼ਿਸ਼ ਕਰਾਂਗੇ ਔਰ ਸਾਡੇ ਨਾਲ ਨੇ doctor Surinder Singh ji Gill, ambassador of peace, co chairman International Forum ਅਤੇ ਸੀਨੀਅਰ ਪੱਤਰਕਾਰ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਵੇਂ ਪੰਜਾਬ ਦੇ ਕਈ ਮੁੱਦੇ ਨੇ ਔਰ ਜਿਸ ਕੰਟਰੀ 'ਚ ਅਸੀਂ ਰਹਿੰਦੇ ਆ ਉਹਨਾਂ ਦੀਆਂ ਵੀ ਇਲੈਕਸ਼ਨਾਂ ਜਿਹੜੀਆਂ ਸਿਰ ਤੇ ਆਉਣ ਵਾਲੀਆਂ, ਉਹਨਾਂ ਬਾਰੇ ਵੀ ਵਿਚਾਰ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ Sab Rang Tv ਤੇ।
ਮੈਂ ਸਭ ਤੋਂ ਪਹਿਲਾਂ Sab Rang Tv ਦੇ ਸਰੋਤਿਆਂ ਨੂੰ ਡਾਕਟਰ ਸੁਰਿੰਦਰ ਸਿੰਘ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਜਿਵੇਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨਿਕਲੀਆਂ ਇੰਡੀਆ ਦੇ ਵਿੱਚ, ਕਈ ਉਤਰਾਅ ਚੜ੍ਹਾਏ, ਜਿਵੇਂ ਕਿ ਮੌਜੂਦਾ ਸਰਕਾਰ ਜਿਹੜੀ ਹੈ ਭਾਜਪਾ ਸਰਕਾਰ, ਬੀਜੇਪੀ ਸਰਕਾਰ, ਉਹਦੇ ਦਾਅਵੇ ਸੀਗੇ ਕਿ ਅਸੀਂ ਇੱਕ ਵਾਰ ਚਾਰ ਸੌ ਤੋਂ ਉੱਪਰ ਸੀਟਾਂ ਲੈਣ ਦੀ ਉਹਨਾਂ ਨੇ ਜੋ ਨਾਅਰਾ ਦਿੱਤਾ ਸੀ, ਪਰ ਉਹ ਸਿਮਟ ਕੇ ਰਹਿ ਗਿਆ, ਕਾਫੀ ਥੱਲੇ ਗ੍ਰਾਫ ਆ ਗਿਆ, ਸਮੀਕਰਨ ਬਦਲੇ ਔਰ ਇਸ ਵੇਲੇ ਭਾਜਪਾ ਗਵਰਨਮੈਂਟ ਜਿਹੜੀ ਆ ਉਹ ਥੰਮੀਆਂ ਦੇ ਸਿਰ ਤੇ ਇਹ ਖੜੀ ਹੈ। ਉਹਦੇ ਬਾਰੇ ਤੁਸੀਂ ਪੱਤਰਕਾਰੀ 'ਚ ਤੁਹਾਡਾ ਤਜਰਬਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਮੇਸ਼ਾ ਹੀ ਆਵਾਮ ਜਿਹੜਾ ਹੈ ਉਹ ਤਬਦੀਲੀ ਚਾਹੁੰਦਾ ਹੈ। ਦੋ ਟਰਮਾਂ ਆਲਰੇਡੀ ਬੀਜੇਪੀ ਨੂੰ ਹੋ ਗਈਆਂ ਸੀ ਔਰ ਲੋਕਾਂ ਦਾ ਮਨ ਸੀ ਬਦਲਾਅ ਦਾ, ਲੇਕਿਨ ਭਾਜਪਾ ਨੇ ਵੀ ਕਈ ਪਾਰਟੀਆਂ ਨਾਲ ਆਪਣੀ ਸਾਂਝ ਭਿਆਲੀ ਪਾ ਕੇ ਆਪਣੀ ਸਰਕਾਰ ਤਾਂ ਬਣਾ ਲਈ, ਪਰ ਉਹ ਵੱਡੇ ਫੈਸਲੇ ਨਹੀਂ ਲੈ ਸਕਣਗੇ ਜਿਹੜੇ ਕਿ ਉਹ ਦਾਅਵੇ ਕਰਦੇ ਸੀ।
ਹੂੰ
ਔਰ ਇਹ ਵੀ ਅਸਾਰ ਲੱਗਦੇ ਆ ਕਿ ਇਹ ਸਰਕਾਰ ਛੇ ਮਹੀਨੇ ਤੋਂ ਬਾਅਦ ਵੋਟ ਆਫ ਨੋ ਕੌਨਫੀਡੈਂਸ ਵੱਲ ਵਧੇਗੀ ਔਰ ਉਸ ਸਮੇਂ ਕਿਹੜੀਆਂ ਪਾਰਟੀਆਂ ਇਹਨਾਂ ਨੂੰ ਸਪੋਰਟ ਕਰਦੀਆਂ ਜਾਂ ਇਹਨਾਂ ਨੂੰ ਸੱਤਾ ਤੋਂ ਵੱਖ ਕਰਦੀਆਂ, ਇਹੋ ਜਿਹੇ ਆਸਾਰ ਵੇਖਣ ਨੂੰ ਮਿਲ ਰਹੇ ਆ। ਔਰ ਕਈ ਸੀਨੀਅਰ ਨੇਤਾ ਜਿਵੇਂ ਲਾਲੂ ਪ੍ਰਸਾਦ ਆ, ਉਹਨਾਂ ਨੇ ਕਿਹਾ ਵੀ ਹੈ ਕਿ ਅਸੀਂ ਛੇ ਮਹੀਨੇ ਬਾਅਦ ਇਹ ਸਰਕਾਰ ਨੂੰ ਚੱਲਦਾ ਕਰਾਂਗੇ। ਦੇਖੋ ਕਿਸ ਤਰ੍ਹਾਂ ਦੇ ਸਮੀਕਰਨ ਭਵਿੱਖ 'ਚ ਬਣਦੇ ਆ, ਉਹਦੇ 'ਤੇ ਸਾਰਿਆਂ ਦੀ ਟਿਕਟਿਕੀ ਲੱਗੀ ਹੋਈ ਹੈ।
ਡਾਕਟਰ ਸਾਹਿਬ ਜੀ, ਜਿਵੇਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਫੀ ਹਾਸ਼ੀਏ ਤੇ ਚਲਾ ਗਿਆ, ਘਰ ਦਾ ਭੇਤੀ ਲੰਕਾ ਢਾਵੇ, ਇਹ ਕਹਾਵਤ ਬਿਲਕੁਲ ਸਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਹੀ ਲੀਡਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਲਿਆਂਦਾ ਹੈ। ਜਿਵੇਂ ਇੱਕ ਗਰੁੱਪ ਵੱਖ ਹੋ ਗਿਆ, ਉਹਨਾਂ ਨੇ ਝੰਡਾ ਚੁੱਕਿਆ ਹੋਇਆ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਔਰ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ, ਅਕਾਲ ਤਖਤ ਦੇ ਜੀ ਨੂੰ ਇੱਕ ਚਿੱਠੀ ਦਿੱਤੀ ਹੈ ਜਿਹਦੇ ਵਿੱਚ ਦੋਸ਼ ਲਾਏ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਪਿੱਠ 'ਚ ਛੁਰਾ ਮਾਰਨਾ ਇੱਕ ਕਹਾਵਤ ਆ ਜਿਹਦੇ ਵਿੱਚ ਉਹ ਲੀਡਰ ਨੇ ਜਿਨ੍ਹਾਂ ਲੀਡਰਾਂ ਨੇ ਅਕਾਲੀ ਦਲ ਦੀ ਸਰਕਾਰ ਸਮੇਂ ਆਪਣਾ ਬੋਲਬਾਲਾ ਵੀ ਰੱਖਿਆ, ਕੁਰਸੀਆਂ ਦਾ ਆਨੰਦ ਵੀ ਮਾਣਿਆ, ਮੰਤਰੀ ਮੰਡਲ 'ਚ ਵੀ ਰਹੇ ਔਰ ਚੰਗੇ ਅਹੁਦਿਆਂ ਤੇ ਵੀ ਰਹੇ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਹੁੰਦਲ ਸਾਹਿਬ, ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਔਰ ਤੁਸੀਂ ਜੇ ਇਹਦੇ ਪਿਛੋਕੜ ਵੱਲ ਨਜ਼ਰ ਮਾਰੋ ਤਾਂ ਕਈਆਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਢਾਹ ਲਾਉਣ ਦੀ, ਜਿਹਦੇ ਵਿੱਚ ਆਪਣੇ ਗੁਰਚਰਨ ਸਿੰਘ ਟੌਹੜਾ ਜੀ ਨੇ ਯੂਨਾਈਟਿਡ ਅਕਾਲੀ ਦਲ ਬਣਾਇਆ, ਨਹੀਂ ਕਾਮਯਾਬ ਹੋ ਪਾਏ।
ਜੀ।
ਉਸ ਤੋਂ ਬਾਅਦ ਢੀਂਡਸਾ ਸਾਹਿਬ ਨੇ ਵੀ ਕੋਸ਼ਿਸ਼ ਕੀਤੀ, ਬ੍ਰਹਮਪੁਰਾ ਨੇ ਵੀ ਟਕਸਾਲੀ ਆਗੂ ਲੈ ਕੇ ਗੱਲਬਾਤ ਕੀਤੀ, ਲੇਕਿਨ ਕਿਸੇ ਨੂੰ ਵੀ ਕੋਈ ਕਾਮਯਾਬੀ ਨਹੀਂ ਮਿਲੀ। ਔਰ ਜਿਹੜਾ ਹੁਣ ਗਰਮ ਦੌਰ ਚੱਲ ਰਿਹਾ ਹੈ, ਇਹਦੇ ਪਿੱਛੇ ਜਿਹੜਾ ਹੈ ਮੈਂ ਤਾਂ ਕਹਾਂਗਾ ਕਿ ਬੀਜੇਪੀ ਗੌਰਮੈਂਟ ਦੀ ਚਾਲ ਹੈ, ਕਿਉਂਕਿ ਉਹ ਪੰਜਾਬ ਵਿੱਚ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਔਰ ਇਹ ਜਿਹੜੇ ਪੰਜ ਚਾਰ ਸੱਤ ਲੀਡਰ ਮੋਹਰੇ ਲੱਗੇ ਹੋਏ ਆ, ਇਹਨਾਂ ਨੇ ਕੁਰਸੀਆਂ ਦਾ ਵੀ ਆਨੰਦ ਮਾਣਿਆ ਹੈ ਔਰ ਅਕਾਲੀ ਦਲ ਦੇ ਵਿੱਚ ਰਹਿ ਕੇ ਕਾਫੀ ਕੁਝ ਕਮਾਇਆ ਵੀ ਹੈ, ਬਣਾਇਆ ਵੀ ਹੈ।
ਹੂੰ ਹੂੰ
ਔਰ ਅੱਜ ਸੈਂਟਰ ਦੇ ਇਸ਼ਾਰਿਆਂ 'ਤੇ ਮੈਂ ਤੇ ਕਹਾਂਗਾ ਕਿ ਇਹ ਵੱਖਰਾ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਦ ਕਿ ਇਹ ਇਸੇ ਅਕਾਲੀ ਦਲ ਦਾ ਹਿੱਸਾ ਸੀ। ਇਹ ਵਿੱਚ ਰਹਿ ਕੇ ਲੜਾਈ ਲੜਦੇ ਉਹ ਬਿਹਤਰ ਸੀ, ਕਿਉਂਕਿ ਜੇ ਮੈਜੋਰਟੀ ਪ੍ਰਧਾਨ ਨੂੰ ਹਟਾਉਣਾ ਚਾਹੇ ਤਾਂ ਹਟਾ ਸਕਦੇ ਸੀ। ਔਰ ਮੈਂ ਤੇ ਹੈਰਾਨ ਹੈ ਕਿ ਇਹ ਆਪਣਾ ਵੱਖਰਾ ਵਾਜਾ ਵਜਾ ਰਹੇ ਜਿਹਦੇ 'ਚ ਇਹ ਕਾਮਯਾਬ ਨਹੀਂ ਹੋਣਗੇ, ਕਿਉਂਕਿ ਅਕਾਲੀ ਦਲ ਸੁਖਬੀਰ ਬਾਦਲ ਦੇ ਅੰਡਰ ਮਜ਼ਬੂਤ ਹੋਈ ਹੈ, ਸਾਰੇ ਪ੍ਰਧਾਨ ਯੂਥ ਦੇ ਉਹਨਾਂ ਦੇ ਨਾਲ ਹੈ।
ਹੂੰ
ਲੇਕਿਨ ਇਹਨਾਂ ਦਾ ਨਾ ਤਾਂ ਕੋਈ ਮੁੱਦਾ ਹੈ, ਜਾਂ ਤੇ ਦੱਸਣ ਵੀ ਇਹਨਾਂ ਨੇ ਕੋਈ ਮੁੱਦਾ ਜਾਂ ਕੋਈ ਮੋਰਚਾ ਲਾਇਆ ਜਿਹਦੇ ਵਿੱਚ ਇਹਨਾਂ ਨੂੰ ਹਮਾਇਤ ਨਹੀਂ ਮਿਲੀ।
ਹੂੰ ਹੂੰ
ਇਹ ਤੇ ਸਿਰਫ ਆਪਣੇ ਹੋਂਦ ਨੂੰ ਪੱਠੇ ਪਾ ਰਹੇ ਆ ਔਰ ਇਹ ਲੰਬਾ ਸਮਾਂ ਨਹੀਂ ਚੱਲਣਗੇ। ਮੈਂ ਤੇ ਇਹ ਗੱਲ ਕਵਾਂਗਾ ਕਿ ਇਹਨਾਂ ਨੂੰ ਮਿਲ ਬੈਠ ਕੇ ਜਿਹੜਾ ਹੈ ਗੱਲਬਾਤ ਕਰਨੀ ਚਾਹੀਦੀ ਆ ਔਰ ਵਿੱਚ ਰਹਿ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ, ਜਿਹਦੇ ਨਾਲ ਕਿ ਆਪਣੇ ਪੰਜਾਬੀਆਂ ਦਾ ਵੀ ਫਾਇਦਾ। ਜਾਂ ਤੇ ਮੁੱਦਾ ਲੈ ਕੇ ਆਉਣ, ਜਿਹੜੇ ਸਜ਼ਾ ਭੁਗਤ ਚੁੱਕੇ ਆ ਉਹਨਾਂ ਨੂੰ ਛੁਡਾਉਣ ਦਾ ਮੁੱਦਾ ਜਾਂ ਮੋਰਚਾ ਲਾਉਣ, ਜਾਂ ਭਾਈ ਅੰਮ੍ਰਿਤਪਾਲ ਨੂੰ ਛੁਡਾਉਣ ਦਾ ਕੋਈ ਮੁੱਦਾ ਲਿਆਉਣ।
ਹੂੰ ਹੂੰ ਬਿਲਕੁਲ ਬਿਲਕੁਲ।
ਇਹੋ ਜਿਹਾ ਤਾਂ ਕੋਈ ਮੁੱਦਾ ਇਹਨਾਂ ਦਾ ਹੈ ਹੀ ਨਹੀਂ। ਇਹ ਤੇ ਸਿਰਫ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਰੌਲਾ ਪਾ ਰਹੇ ਔਰ ਇਹ ਲੰਬਾ ਸਮਾਂ ਨਹੀਂ ਚੱਲੇਗਾ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਬੜਾ ਮਜ਼ਬੂਤ ਹੋ ਕੇ ਉੱਭਰੇਗਾ ਔਰ ਲੋਕ ਇਹਨਾਂ ਦਾ ਸਾਥ ਦੇਣਗੇ।
ਡਾਕਟਰ ਸਾਹਿਬ, ਗੱਲ ਇੱਥੇ ਆਉਂਦੀ ਹੈ ਕਿ ਜਿਵੇਂ ਅਕਾਲ ਤਖਤ ਸਾਹਿਬ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ, ਸੁਖਬੀਰ ਸਿੰਘ ਬਾਦਲ ਤੇ ਆਲਰੇਡੀ ਦੋ ਵਾਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਆਏ ਨੇ, ਜਦੋਂ ਕਿ ਉਹਦੇ ਨਾਲ ਇਹ ਵੱਖ ਹੋਇਆ ਧੜਾ, ਇਹਦੇ ਸਾਰੇ ਲੀਡਰ ਵੀ ਨਾਲ ਗਏ ਸਨ, ਜਿਵੇਂ ਢੀਂਡਸਾ ਸਾਹਿਬ, ਢੀਂਡਸਾ ਸਾਹਿਬ ਦਾ ਪਰਿਵਾਰ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਜੀ ਮਲੂਕਾ, ਸਰਜੀਤ ਸਿੰਘ ਜੀ ਰੱਖੜਾ ਤੇ ਇਹਨਾਂ ਦੇ ਹੋਰ ਕਈ ਲੀਡਰ ਜਿਹੜੇ ਨੇ, ਜਿਹੜੇ ਇਸ ਵੇਲੇ ਵਿਰੋਧੀ ਧਿਰ ਬਣੇ ਨੇ ਅਕਾਲੀ ਦਲ ਦੀ, ਇਹਨਾਂ ਨੇ ਵੀ ਜਾ ਕੇ ਉਸ ਟਾਈਮ ਤੇ ਮਾਫੀ ਮੰਗੀ ਸੀ। ਕੀ ਉਸ ਮਾਫੀ ਦੇ ਵਿੱਚ ਕੋਈ ਕਸਰ ਰਹਿ ਗਈ ਸੀਗੀ ਵੀ ਹੁਣ ਇਹਨਾਂ ਨੂੰ ਦੁਬਾਰਾ ਉੱਥੇ ਜਾ ਕੇ ਅਕਾਲ ਤਖਤ ਤੇ ਅਪਰੋਚ ਕਰਨੀ ਪਈ ਆ? ਦੂਜੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਜੇ ਅਕਾਲੀ ਦਲ ਦੇ ਪ੍ਰਧਾਨ ਨੂੰ ਉਹਨਾਂ ਨੇ ਇੱਕ ਮੁੱਦਾ ਬਣਾ ਕੇ ਅਕਾਲ ਤਖਤ ਸਾਹਿਬ ਤੇ ਸੱਦਣ ਸੱਦਿਆ ਆ, ਔਰ ਇਹਦੇ ਵਿੱਚ ਤਾਂ ਜਿਹੜੇ ਵਿਰੋਧੀਆਂ ਵਿਰੋਧੀ ਨੇ ਉਹਨਾਂ ਦੇ ਵੀ ਕੁਝ ਲੀਡਰ ਜਿਹੜੇ ਨੇ ਉਹ ਦਾਗੀ ਨੇ। ਜੇ ਆਪਾਂ ਇਹ ਗੱਲ ਕਹਿ ਲਈਏ ਕਿ ਬੀਬੀ ਜਗੀਰ ਕੌਰ ਜੀ ਨੇ, ਅਸੀਂ ਇੱਜ਼ਤ ਮਾਣ ਸਤਿਕਾਰ ਕਰਦੇ ਹਾਂ, ਲੇਕਿਨ ਉਹ ਅੰਮ੍ਰਿਤਧਾਰੀ ਨੇ, ਇੱਕ ਸੰਸਥਾ ਦੇ ਉਹ ਮੁਖੀ ਨੇ, ਇੱਕ ਗੁਰਦੁਆਰੇ ਦੇ ਉਹ ਸੇਵਾਦਾਰ ਨੇ, ਲੇਕਿਨ ਅੰਮ੍ਰਿਤਧਾਰੀ ਜਿਹੜਾ ਇਨਸਾਨ ਹੈ ਉਹ ਪੰਜ ਕਕਾਰ ਜਿਹੜੇ ਨੇ ਉਹਦੇ ਪਹਿਲ ਕਦਮੀ ਆ। ਹਾਂਜੀ, ਉਹ ਪੰਜਾਂ ਕਕਾਰਾਂ ਚੋਂ ਇੱਕ ਕਕਾਰ ਦਾ ਜਿਹੜਾ ਉਹ ਕਤਲ ਕਰ ਰਹੀ ਹੈ। ਔਰ ਆਮ ਇਹ ਗੱਲ ਜਿਹੜੀ ਆ ਪ੍ਰਚਲਿਤ ਆ ਕਿ ਉਹ ਆਪਣੇ ਫੇਸ ਨੂੰ ਸਵਾਰਨ ਵਾਸਤੇ ਉੱਤੇ ਉੱਗੇ ਜਿਹੜੇ ਕੇਸ ਨੇ, ਵਾਲ ਨੇ, ਉਹਨਾਂ ਨੂੰ ਕਤਲ ਕੀਤਾ ਜਾ ਕਿ ਉਹ ਇਸ ਚੀਜ਼ ਦੀ ਮਾਫੀ ਮੰਗਣਗੇ?
ਹੁਣ ਦੱਸਾਂ, ਅਸਲ 'ਚ ਗੱਲ ਇਹ ਹੈ ਕਿ ਇਹ ਜਿਹੜੇ ਵੱਖ ਲੀਡਰ ਹੋਏ ਹੈ, ਇਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਕਿ ਕੋਈ ਇਹਨਾਂ ਦਾ ਕੁਝ ਬਣ ਜੇ।
ਹੂੰ
ਜਦੋਂ ਇਹਨਾਂ ਨੇ ਵੇਖਿਆ ਵੀ ਕੁਝ ਨਹੀਂ ਬਣਿਆ ਤੇ ਇਹਨਾਂ ਨੇ ਅਕਾਲ ਤਖਤ ਵੱਲ ਮੂੰਹ ਕੀਤਾ ਕਿ ਅਕਾਲ ਤਖਤ ਦਾ ਸਹਾਰਾ ਲੈ ਕੇ ਅਕਾਲੀ ਦਲ ਨੂੰ ਜਾਂ ਪ੍ਰਧਾਨ ਨੂੰ ਢਾਹ ਲਾਈ ਜਾ ਸਕੇ, ਜਦ ਕਿ ਉਹੀ ਪੁਰਾਣੀਆਂ ਗੱਲਾਂ ਬਾਰ-ਬਾਰ ਰਿਪੀਟ ਕਰ ਰਹੇ ਆ, ਜਿਹੜਾ ਕਿ ਕੋਈ ਮਤਲਬ ਨਹੀਂ ਰੱਖਦਾ।
ਹੂੰ
ਔਰ ਅਕਾਲ ਤਖਤ ਨੇ ਸਿਰਫ ਸਪਸ਼ਟੀਕਰਨ ਮੰਗਿਆ ਹੈ ਸੁਖਬੀਰ ਬਾਦਲ ਕੋ, ਔਰ ਉਹ ਸਪਸ਼ਟੀ ਦੇਣ ਕਰਨ ਦੇਣ ਦੇ ਸਮਰੱਥ ਹੈਗੇ ਆ।
ਹੂੰ ਹੂੰ
ਔਰ ਜਿੱਥੋਂ ਤੱਕ ਤੁਸੀਂ ਗੱਲ ਕਹੀ ਹੈ ਬੀਬੀ ਜਗੀਰ ਕੌਰ ਦੀ, ਬੀਬੀ ਜਗੀਰ ਕੌਰ ਸ਼ੁਰੂ ਤੋਂ ਹੀ ਵਿਵਾਦਾਂ 'ਚ ਰਹੀ ਹੈ।
ਹੂੰ
ਉਹਦਾ ਸਿਰਫ ਇੱਕੋ ਹੀ ਇੱਕ ਮਕਸਦ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਹਥਿਆਣਾ। ਉਹਦੇ ਵਾਸਤੇ ਇਸ ਗਰੁੱਪ ਨੇ ਲਾਰਾ ਲਾਇਆ ਹੋਇਆ ਹੈ, ਜਿਸ ਕਰਕੇ ਉਹ ਨਾਲ ਤੁਰੇ ਹੈ। ਦੂਜੇ ਪਾਸੇ ਚੰਦੂ ਮਾਜਰਾ ਹੈਗਾ, ਦੇਖੋ ਉਹ ਪਿਓ ਪੁੱਤ ਦੋਵੇਂ ਐਮ ਐਲ ਏ ਰਹੇ ਹੈ, ਵਜ਼ੀਰ ਰਹੇ ਆ ਔਰ ਚੰਗਾ ਆਧਾਰ ਸੀ, ਔਰ ਟੌਹੜੇ ਵੇਲੇ ਉਹਨਾਂ ਨੇ ਆਪਣਾ ਅਕਾਲੀ ਦਲ ਖੁਦ ਅਮਰਜ ਕੀਤਾ ਹੈ।
ਹਾਂਜੀ, ਵਜ਼ੀਰ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਆ। ਪਰ ਦੇਖਿਆ ਜਾਏ ਤੇ ਇਹ ਚੰਦੂ ਮਾਜਰਾ ਜੀ ਪਹਿਲਾਂ ਵੀ ਟੌਹੜੇ ਟੌਹੜਾ ਸਾਹਿਬ ਦੇ ਟਾਈਮ ਤੇ ਵੀ ਇਹਨਾਂ ਬਗਾਵਤ ਕੀਤੀ ਆ, ਉਸ ਤੋਂ ਬਾਅਦ ਹੀ ਵੀ ਇੱਕ ਇਹਨਾਂ ਦੀਆਂ ਸੁਰਾਂ ਉੱਠੀਆਂ ਸੀਗੀਆਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸਨ, ਉਦੋਂ ਵੀ ਇਹਨਾਂ ਨੇ ਵਿਰੋਧੀ ਸੁਰ ਅਖਤਿਆਰ ਕੀਤੀ ਸੀ, ਪਰ ਚੁੱਪ ਕਰ ਗਏ, ਪਤਾ ਸੀਗਾ ਕਿ ਇਹ ਉਹਨਾਂ ਦੀ ਪੇਸ਼ ਨਹੀਂ ਜਾਣੀ।
ਹੁਣ ਦੇਖੋ ਨਾ, ਜਿਹੜੇ ਵਿਅਕਤੀਆਂ ਨੇ ਆਲਰੇਡੀ ਅਕਾਲੀ ਦਲ ਬਣਾ ਕੇ ਅਮਰਜ ਕੀਤਾ ਹੈ, ਉਹਦੇ ਵਿੱਚ ਮੈਂ ਚੰਦੂ ਮਾਜਰੇ ਦਾ ਵੀ ਕਵਾਂਗਾ, ਢੀਂਡਸਾ ਸਾਹਿਬ ਵੀ ਇਲੈਕਸ਼ਨ ਵੇਲੇ ਅਮਰਜ ਹੋ ਗਏ ਔਰ ਬ੍ਰਹਮਪੁਰਾ ਵੀ ਨੇ ਵੀ ਅਮਰਜ ਕਰ ਦਿੱਤਾ ਹੈ।
ਹੂੰ ਹੂੰ ਹਾਂਜੀ, ਹੂੰ ਹੂੰ
ਔਰ ਹੁਣ ਇਹ ਕੀ ਲੱਭਣਾ ਚਾਹੁੰਦੇ ਹੈ? ਕੋਈ ਮੁੱਦਾ ਐਸਾ ਲੈ ਕੇ ਆਉਣ ਕੌਮੀ ਜਿਹਦੇ ਉੱਤੇ ਸਾਰੇ ਇਕੱਠੇ ਹੋਣ ਤੇ ਕੋਈ ਲੜਾਈ ਲੜਨ, ਤਾਂ ਤਾਂ ਕੋਈ ਗੱਲ ਬਣੇ। ਇਹ ਸਿਰਫ ਕੁਰਸੀ ਦੀ ਲੜਾਈ ਹੈ ਔਰ ਉਸ ਕੁਰਸੀ ਦੀ ਲੜਾਈ ਪਿੱਛੇ ਇਹ ਜਿੰਨੇ ਵੀ ਲੱਗੇ ਆ, ਨਾ ਤੇ ਇਹ ਘਰੋਂ ਪੈਸਾ ਲਾ ਸਕਦੇ ਆ, ਨਾ ਇਹ ਟਾਈਮ ਕੱਢ ਸਕਦੇ ਆ, ਔਰ ਇਹਨਾਂ ਦਾ ਕੰਮ ਹੈ ਨਾ ਖੇਡਣਾ ਨਾ ਖੇਡਣ ਦੇਣਾ ਹੈ।
ਠੀਕ ਹੈ,
ਔਰ ਤੁਸੀਂ ਆਉਂਦੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਹ ਠੋਸ ਹੋ ਕੇ ਰਹਿ ਜਾਣਗੇ।
ਕੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਬਾਹਰ ਬੈਠੇ ਆ, ਖਾਸ ਤੌਰ ਤੇ ਅਮਰੀਕਾ, ਕੈਨੇਡਾ ਜਾਂ ਹੋਰਨਾਂ ਕੰਟਰੀਆਂ 'ਚ, ਉਹ ਇਸ ਮੁੱਦੇ ਤੇ ਚੁੱਪ ਕਿਉਂ ਨੇ?
ਅਸਲ 'ਚ ਜਿਹੜਾ ਬਾਹਰ ਵਾਲੇ ਅਕਾਲੀ ਦਲ ਦੇ ਨੁਮਾਇੰਦੇ ਆ, ਉਹ ਇਸ ਕਰਕੇ ਚੁੱਪ ਹੈ ਕਿਉਂਕਿ ਉਹ ਪ੍ਰਧਾਨ ਜੀ ਦੀ ਕੋਈ ਵੀ ਜਿਹੜੀ ਬਿਆਨ ਹੁੰਦਾ ਹੈ ਜਾਂ ਪ੍ਰਧਾਨ ਜੀ ਵੱਲੋਂ ਜਾਂ ਕੋਈ ਆਦੇਸ਼ ਹੁੰਦਾ ਹੈ, ਉਸ ਆਦੇਸ਼ 'ਤੇ ਪਹਿਰਾ ਦੇਣ ਵਾਲੇ ਸਾਰੇ ਵਿਅਕਤੀ ਹਨ ਔਰ ਉਹਨਾਂ ਨੂੰ ਅਜੇ ਤੱਕ ਕੋਈ ਆਦੇਸ਼ ਆਇਆ ਹੀ ਨਹੀਂ।
ਠੀਕ,
ਔਰ ਜਿਹੜੇ ਇਹ ਵਿਰੋਧ ਕਰ ਰਹੇ ਆ ਜਾਂ ਵੱਖ ਹੋਏ ਆ, ਇਹ ਵਾਹੇ ਕਾਹੇ ਗੱਲਬਾਤ ਕਰਦੇ, ਪਰ ਇਹਨਾਂ ਦੀ ਵੀ ਸੁਰ ਦੀ ਕੋਈ ਦਾਲ ਨਹੀਂ ਗਲ ਰਹੀ। ਔਰ ਮੈਨੂੰ ਉਮੀਦ ਹੈ ਕਿ ਆਉਂਦੇ ਕੋਈ ਦਿਨਾਂ 'ਚ ਸੁਖਬੀਰ ਬਾਦਲ ਪ੍ਰਵਾਸੀ ਅਕਾਲੀ ਦਾ ਪੁਨਰਗਠਨ ਕਰਕੇ ਹੋਰ ਮਜ਼ਬੂਤੀ ਵੱਲ ਵਧਣਗੇ, ਜਿਸ ਦੇ ਆਸਾਰ ਨਜ਼ਰ ਆ ਰਹੇ ਹੈ।
ਇਹਦਾ ਮਤਲਬ ਇਹ ਹੈ ਕਿ ਜਿਵੇਂ ਤੁਸੀਂ ਦੱਸਿਆ ਹੈ, ਤੁਹਾਡੀ ਰਾਏ ਮੁਤਾਬਕ ਇਹ ਆ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਇਹੋ ਹੀ ਮਜ਼ਬੂਤ ਹੋ ਕੇ ਉੱਭਰੇਗੀ ਔਰ ਸਰਦਾਰ ਸੁਖਬੀਰ ਸਿੰਘ ਆਉਣ ਵਾਲੇ ਸਮੇਂ 'ਚ ਇੱਕ ਉਹ ਲੀਡਰ ਬਣਨਗੇ ਜਿਨ੍ਹਾਂ ਨੇ ਬਹੁਤ ਅਕਾਲੀ ਦਲ ਦੀ ਮਿਹਨਤ ਕੀਤੀ ਆ। ਔਰ ਜੇ ਦੇਖਿਆ ਜਾਏ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਰੋਡ ਸ਼ੋਅ ਕੱਢੇ ਨੇ, ਪੰਜਾਬ ਬਚਾਓ ਯਾਤਰਾ ਕੀਤੀ ਆ, ਇੰਨੀ ਗਰਮੀ ਦੇ ਵਿੱਚ ਤੇ ਲੋਕੀ ਏਸੀ ਥੱਲੇ ਬੈਠੇ ਹੁੰਦੇ ਨੇ ਔਰ ਇਨ ਵੱਖ ਹੋਏ ਲੀਡਰ ਵੀ ਜਿਹੜੇ ਨੇ ਉਹ ਇਹਨਾਂ ਦੇ ਨਾਲ ਨਹੀਂ ਜਾਂਦੇ ਰਹੇ ਔਰ ਉਹਨਾਂ ਦਿਨਾਂ ਦੇ ਵਿੱਚ ਉਹ ਆਪਣੇ ਘਰਾਂ 'ਚ ਪੱਖਿਆਂ ਦੇ ਜਾਂ ਏਸੀਆਂ ਦਾ ਆਨੰਦ ਮਾਣਦੇ ਰਹੇ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਬਾਕੀ ਵਰਕਰਾਂ ਦੇ ਨਾਲ, ਯੂਥ ਦਾ ਜਿਹੜਾ ਕੇਂਦਰ ਸੀਗਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਔਰ ਪੰਜਾਬ ਬਚਾਓ ਯਾਤਰਾ 'ਚ ਜਾਂਦਾ ਰਿਹਾ। ਔਰ ਡਾਕਟਰ ਸਾਹਿਬ, ਦੂਜਾ ਮੁੱਦਾ ਇਹ ਆ ਗਿਆ ਆਗਿਆਪਾਲ ਅੰਮ੍ਰਿਤਪਾਲ, ਸੌਰੀ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ, ਕੁਝ ਤੇ ਬਾਹਰੋਂ ਸਪੋਰਟ ਗਈ ਉਹਨਾਂ ਨੂੰ, ਔਰ ਜਿਵੇਂ ਤੁਸੀਂ ਵੀ ਤੇ ਸਰਦਾਰ ਵਕੀਲ ਸਾਹਿਬ ਜਸਪ੍ਰੀਤ ਸਿੰਘ ਅਟਾਰਨੀ ਜਿਹੜੇ ਮਸ਼ਹੂਰ ਵਕੀਲ ਨੇ ਉਹ, ਤੇ ਦਾਸ ਵੀ ਤੁਹਾਡੇ ਨਾਲ ਸੀਗਾ, ਇੱਕ ਹਿਊਮਨ ਰਾਈਟ ਦੇ ਚੇਅਰਮੈਨ ਵਾਈਟ ਹਾਊਸ ਦੇ, ਉਹ ਵੀ ਗਿਆਰਾਂ ਮੈਂਬਰ ਪਾਰਲੀਮੈਂਟਾਂ ਨੂੰ, ਗਿਆਰਾਂ ਕਾਂਗਰਸਮੈਨਾਂ ਨੂੰ ਤੇ ਸੈਨੇਟਰਾਂ ਨੂੰ, even vice president of America ਦੇ ਐਡਵਾਈਜ਼ਰ ਨੂੰ ਵੀ ਮਿਲ ਕੇ ਉਹਨਾਂ ਨੂੰ ਇਹ ਚਿੱਠੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਉਹਨੂੰ ਉਹਨੂੰ ਪਾਰਲੀਮੈਂਟ ਜਿੱਤਣ ਤੋਂ ਬਾਅਦ ਸਹੁੰ ਚੁਕਾਈ ਜਾਏ।
ਜਸਪ੍ਰੀਤ ਸਿੰਘ।
ਉਹ ਕਿਸੇ ਹੱਦ ਤੱਕ ਉਹ ਸਫਲਤਾ ਮਿਲੀ ਹੈ। ਅੱਜ ਮੁੱਦਾ ਇਸ ਗੱਲ ਤੇ ਖੜਾ ਕਿ ਆਉਣ ਵਾਲੇ ਸੈਸ਼ਨ ਦੇ ਵਿੱਚ ਕੀ ਉਹਨਾਂ ਨੂੰ ਅੰਮ੍ਰਿਤਪਾਲ ਨੂੰ ਸੈਸ਼ਨ ਦੇ ਵਿੱਚ ਆਉਣ ਦੇਣਗੇ? ਕਿ ਜੇ ਮੈਂਬਰ ਪਾਰਲੀਮੈਂਟ ਬਣੇ ਨੇ, ਚਾਰ ਲੱਖ ਤੋਂ ਵੱਧ ਉਹਨਾਂ ਨੂੰ ਵੋਟ ਮਿਲੀ ਆ ਔਰ ਤਕਰੀਬਨ ਇੱਕ ਲੱਖ ਬਿਆਸੀ ਪਚਾਸੀ ਹਜ਼ਾਰ ਤੇ ਉਹ ਜਿੱਤੇ ਨੇ, ਉਹਨਾਂ ਲੋਕਾਂ ਦੀ ਆਵਾਜ਼ ਉਹ ਬੁਲੰਦ ਕਰਨ ਵਾਸਤੇ ਪਾਰਲੀਮੈਂਟ 'ਚ ਉਹਨਾਂ ਨੂੰ ਬੁਲਾਇਆ ਜਾਊਗਾ?
ਹੁਣ ਦੱਸਾਂ, ਸਭ ਤੋਂ ਪਹਿਲਾਂ ਤੇ ਮੈਂ ਜਸਪ੍ਰੀਤ ਸਿੰਘ ਜੀ ਦਾ ਬੜਾ ਧੰਨਵਾਦੀ ਹਾਂ। ਤੁਸੀਂ ਵੀ ਇਸ ਮੁੱਦੇ ਨੂੰ ਕੈਪੀਟਲ ਹਿੱਲ ਜਾ ਕੇ ਕਵਰ ਕੀਤਾ ਔਰ ਸਹੁੰ ਚੁਕਾਉਣ ਵਿੱਚ ਪ੍ਰਵਾਸੀ ਡਾਇਸਪੋਰਾ ਜਿਹੜਾ ਉਹ ਕਾਮਯਾਬ ਹੋਇਆ ਹੈ।
ਹੂੰ
ਲੇਕਿਨ ਜਿਸ ਹਿਸਾਬ ਨਾਲ ਸੈਂਟਰ ਗੌਰਮੈਂਟ ਨੇ ਜਾਂ ਸਪੀਕਰ ਸਾਹਿਬ ਨੇ ਸਹੁੰ ਚੁਕਾਈ ਹੈ, ਉਹਨਾਂ ਨੇ ਹਿਊਮਨ ਰਾਈਟਸ ਦੀ ਉਲੰਘਣਾ ਕੀਤੀ ਹੈ, ਕਿਉਂਕਿ ਚੋਰੀ ਛੱਪੀ ਲਿਆਉਣਾ ਔਰ ਕਿਸੇ ਨੂੰ ਮਿਲਣ ਨਹੀਂ ਦੇਣਾ ਔਰ ਚੁੱਪ ਚੁਪੀਤੇ ਸਹੁੰ ਚੁਕਾ ਕੇ ਉਹਨਾਂ ਨੂੰ ਤੋਰਨਾ, ਇਹ ਮਤਲਬ ਇੱਕ ਚੰਗੀ ਗੱਲ ਨਹੀਂ ਹੈ।
ਠੀਕ ਹੈ।
ਇਹ ਲੋਕਾਂ ਦੀ ਨਾਰਾਜ਼ਗੀ ਮੁੱਲ ਲੈਣ ਵਾਲੀ ਹੈ, ਹਿਊਮਨ ਰਾਈਟਸ ਦੀ ਉਲੰਘਣਾ ਕਰਨ ਵਾਲੀ ਗੱਲ ਹੈ, ਕਿਉਂਕਿ ਜੇ ਉਹਨੂੰ ਸਹੁੰ ਚੁਕਾਉਣੀ ਹੀ ਉਹਨੂੰ ਪਬਲਿਕਲੀ ਸਾਰਿਆਂ ਦੇ ਸਾਹਮਣੇ ਲਿਆਉਂਦੇ ਔਰ ਇੱਕ ਜਿੱਤਿਆ ਹੋਇਆ ਵਿਅਕਤੀ ਜਿਹੜਾ ਹੈ ਉਹਨੂੰ ਇਸੇ ਤਰ੍ਹਾਂ ਲਿਆਉਣਾ ਔਰ ਚੋਰ ਮੋਰੀ ਰਾਹੀਂ ਸਹੁੰ ਚੁਕਾ ਕੇ ਵਾਪਸ ਭੇਜਣਾ, ਇਹ ਬਹੁਤ ਵੱਡੀ ਹਿਊਮਨ ਰਾਈਟਸ ਦੀ ਉਲੰਘਣਾ ਹੈ, ਜਿਸ ਬਾਰੇ ਬਾਹਰਲੇ ਜਿਹੜੇ ਆ ਡਾਇਸਪੋਰਾ ਉਹ ਵੀ ਸੋਚ ਰਿਹਾ ਹੈ ਔਰ ਗੱਲਾਂ ਬਾਤਾਂ ਵੀ ਚੱਲ ਰਹੀਆਂ ਹੈ ਕਿ ਜੇ ਇਸ ਤਰ੍ਹਾਂ ਇੱਕ ਜਿੱਤੇ ਹੋਏ ਸਿੱਖ ਵਿਅਕਤੀ ਨੂੰ ਸਰਕਾਰ ਟੈਰਰਿਸਟ ਜਾਂ ਅੱਤਵਾਦੀ ਜਾਂ ਉਗਰਵਾਦੀ ਸਮਝ ਕੇ ਇਸ ਤਰ੍ਹਾਂ ਉਹਦੇ ਨਾਲ ਵਿਹਾਰ ਕਰੇਗੀ ਤਾਂ ਸਿੱਖਾਂ ਦਾ ਭਵਿੱਖ ਜਿਹੜਾ ਹੈ ਉਹ ਅੱਜ ਦੀ ਸਰਕਾਰ ਦੇ ਨਜ਼ਰਾਂ ਵਿੱਚ ਬਹੁਤ ਮਾੜਾ ਹੈ। ਮੈਂ ਤਾਂ ਇਹ ਕਹਾਂਗਾ ਕਿ ਅਕਾਲੀ ਦਲ ਇਕੱਠਾ ਹੋ ਕੇ ਇਹਨੂੰ ਛੁਡਾਉਣ ਲਈ ਮੋਰਚਾ ਲਾਵੇ ਔਰ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਛੁਡਾਉਣ ਲਈ ਉਪਰਾਲੇ ਕਰਨ, ਜਿਹਦੇ ਨਾਲ ਇਕਜੁੱਟ ਇੱਕ ਮੱਤ ਬਣ ਕੇ ਸਾਰੇ ਜਿਹੜੇ ਪੰਜਾਬੀ ਹੈ ਇਕੱਠੇ ਹੋ ਕੇ ਹੰਭਲਾ ਮਾਰਨ, ਕਿਉਂਕਿ ਅੱਜ ਅੰਮ੍ਰਿਤਪਾਲ ਦੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਹੈ। ਔਰ ਮੈਂ ਤੇ Sab Rang Tv ਦੇ ਮਾਧਿਅਮ ਰਾਹੀਂ ਅਕਾਲੀ ਦਲ ਨੂੰ ਬੇਨਤੀ ਕਰਾਂਗਾ ਕਿ ਅੰਮ੍ਰਿਤਪਾਲ ਨੂੰ ਛੁਡਾਉਣ ਵਾਸਤੇ ਮੋਰਚਾ ਲਾਉਣ ਔਰ ਉਹ ਕਾਮਯਾਬੀ ਹਾਸਲ ਕਰਨ ਤੇ ਉਹਦੇ ਉਹਨੂੰ ਨਾਲ ਲੈ ਕੇ ਅਕਾਲੀ ਦਲ ਨੂੰ ਇਕਜੁੱਟ ਕਰਕੇ ਜਿਹੜਾ ਹੈ ਭਵਿੱਖ ਵਿੱਚ ਵਿਚਰਨ। ਔਰ ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਜਿਹੜੀ ਅਗਲੀ ਸਰਕਾਰ ਆ ਉਹ ਅਕਾਲੀ ਗੌਰਮੈਂਟ ਦੇ ਬਣਾਵੇਗੀ, ਅਕਾਲੀ ਬਣਾਉਣਗੇ। ਸਿਰਫ ਗੱਲ ਇੱਥੇ ਖੜ੍ਹੀ ਹੈ ਕਿ ਪਹਿਲ ਕਦਮੀ ਅੰਮ੍ਰਿਤਪਾਲ ਨੂੰ ਛੁਡਾਉਣ ਲਈ ਕੌਣ ਕਰਦਾ ਹੈ।
ਕੌਣ ਕਰਦਾ? ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਜਦੋਂ ਤੁਸੀਂ ਸਿੱਖੀ ਦੀ ਗੱਲ ਕੀਤੀ ਹੈ, ਪੰਜਾਬੀ ਮਸ਼ਹੂਰ ਗਾਇਕ ਦਲਜੀਤ ਦੋਸਾਂਝ, ਜਿਨ੍ਹਾਂ ਦਾ ਇਸ ਵੇਲੇ ਡੰਕਾ ਵੱਜਦਾ, ਪੰਜਾਬੀ ਕਲਚਰ, ਪੰਜਾਬੀ ਗਾਇਕ, ਔਰ ਉਹਦੇ ਗੀਤ ਜਿਹੜੇ ਨੇ ਹਮੇਸ਼ਾ ਘਰ ਬਹਿ ਕੇ, ਫੈਮਿਲੀ 'ਚ ਬਹਿ ਕੇ ਸੁਣੇ ਜਾ ਸਕਦੇ ਨੇ।
ਕੈਨੇਡਾ ਦੇ ਵਿੱਚ ਉਹਨਾਂ ਦਾ ਸ਼ੋਅ ਹੋਇਆ ਔਰ ਪਚਵੰਜਾ ਪੰਜਾਹ ਹਜ਼ਾਰ ਤੋਂ ਵੱਧ ਲੋਕ ਉਹਨੂੰ ਸੁਣਨ ਵਾਸਤੇ ਗਏ ਔਰ ਉੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਦ ਸਟੇਜ ਤੇ ਜਾ ਕੇ ਉਹਨੂੰ ਮਿਲੇ। ਉਹਨੂੰ ਪੰਜਾਬ ਦੇ ਪੁੱਤ ਨਾਲ ਉਹਨਾਂ ਨੇ ਸੰਬੋਧਨ ਕੀਤਾ। ਔਰ ਕਿੱਡੇ ਅਫਸੋਸ ਦੀ ਗੱਲ ਆ ਕਿ ਜਿਹੜਾ ਪੰਜਾਬ 'ਚ ਜੰਮਿਆ, ਪੰਜਾਬ ਦੀ ਰੂਹ ਆ ਉਹ, ਔਰ ਪੰਜਾਬ ਜਿਹੜਾ ਉਹ ਭਾਰਤ ਦੇ ਵਿੱਚ ਆ। ਪੰਜਾਬ ਕੋਈ ਵੱਖਰਾ ਕੰਟਰੀ ਨਹੀਂ, ਪੰਜਾਬ ਭਾਰਤ ਦਾ ਇੱਕ ਹਿੱਸਾ। ਉਹਦੇ ਤੇ ਸਿਰਸਾ ਸਾਹਿਬ ਨੇ ਬੜਾ ਤੰਜ ਕੱਸਿਆ। ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਹੈ ਇਸ ਗੱਲ ਦੀ ਕਿ ਉਹ ਬੀਜੇਪੀ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਬਿਆਨ ਦਿੰਦੇ ਨੇ ਜਾਂ ਸੁਰਖੀਆਂ 'ਚ ਰਹਿਣ ਵਾਸਤੇ ਇਹੋ ਜਿਹੇ ਬਿਆਨ ਦਿੰਦੇ।
ਦੇਖੋ ਹੁੰਦਲ ਸਾਹਿਬ, ਜਿਹੜਾ ਵੀ ਕੋਈ ਪੰਜਾਬੀ ਬਾਹਰ ਬੈਠਾ ਹੈ ਨਾ, ਉਹਦੇ 'ਤੇ ਸੈਂਟਰ ਗਵਰਨਮੈਂਟ ਦੀ ਜਿਹੜੀ ਹੈ ਨਿਗਾਹ ਉਹ ਬੜੀ ਮਾੜੀ ਹੈ, ਕਿਉਂਕਿ ਜਦੋਂ ਵੀ ਪੰਜਾਬੀ ਉੱਭਰ ਕੇ ਆਉਂਦੇ ਹੈ ਉਹ ਨੈਗੇਟਿਵਿਟੀ ਵਾਲੇ ਬੰਦੇ ਜਿਹੜੇ ਆ ਉਹ ਸਾਹਮਣੇ ਆ ਜਾਂਦੇ ਹੈ।
ਜੀ।
ਸਿਰਸਾ ਸਾਹਿਬ ਤੇ ਓਪਨਲੀ ਮਤਲਬ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਖਿਲਾਫ ਬਿਆਨ ਦਿੰਦੇ ਹੈ ਔਰ ਪੰਜਾਬੀ ਮਾਂ ਪਾਰਟੀ ਦੇ ਬਾਰੇ ਉਹ ਬਿਆਨ ਦਿੰਦੇ ਹੈ।
ਹੂੰ
ਉਹਨਾਂ ਨੂੰ ਮੇਰਾ ਤਾਂ ਖਿਆਲ ਹੈ ਕਿ ਦਲਜੀਤ ਦੋਸਾਂਝ ਦੀ ਜਿਹੜੀ ਲੋਕਪ੍ਰਿਯਤਾ ਉਹ ਹਜ਼ਮ ਨਹੀਂ ਹੋਈ, ਕਿਉਂਕਿ ਅਮਰੀਕਾ 'ਚ ਵੀ ਉਹ ਸ਼ੋਅ ਕਰਕੇ ਗਏ, ਇੱਥੇ ਵੀ ਪੰਜਾਹ ਤੋਂ ਪਚਵੰਜਾ ਹਜ਼ਾਰ ਪੰਜਾਬੀਆਂ ਨੇ ਉਹਨੂੰ ਮਾਣ ਦਿੱਤਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ,
ਕੈਨੇਡਾ 'ਚ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਮਾਣ ਸਤਿਕਾਰ ਦੇਣਾ, ਇਹ ਕੋਈ ਛੋਟੀ ਗੱਲ ਨਹੀਂ।
ਬਹੁਤ ਵੱਡੀ ਗੱਲ ਹੈ ਜੀ।
ਉਹ ਪੰਜਾਬ ਦਾ ਪੁੱਤ ਹੈ, ਭਾਰਤ ਦਾ ਪੁੱਤ ਹੈ, ਪੰਜਾਬ ਭਾਰਤ ਦਾ ਹਿੱਸਾ ਹੈ। ਅਤੇ ਮੈਂ ਤਾਂ ਕਹਾਂਗਾ ਉਹਨਾਂ ਨੇ ਇੱਕ ਹਾਸੋਹੀਣੀ ਜਿਹੀ ਗੱਲ ਕੀਤੀ ਹੈ ਜਿਹਦਾ ਕਿ ਹਰ ਪੰਜਾਬੀ ਵਿਰੋਧ ਕਰ ਰਿਹਾ ਹੈ। ਮੈਂ ਤਾਂ ਸਿਰਸਾ ਸਾਹਿਬ ਨੂੰ Sab Rang Tv ਦੇ ਜ਼ਰੀਏ ਇਹੀ ਕਹਾਂਗਾ ਕਿ ਤੁਸੀਂ ਫਰਾਖ ਦਿਲੀ ਦਿਖਾਓ, ਪੰਜਾਬੀਆਂ ਦਾ ਮਾਣ ਸਤਿਕਾਰ ਕਰੋ, ਜੋ ਪੰਜਾਬੀ ਮੱਲਾਂ ਮਾਰ ਰਹੇ ਆ ਉਹਨਾਂ ਨੂੰ ਐਪਰੀਸ਼ੀਏਟ ਕਰੋ, ਇਹਦੇ ਵਿੱਚ ਹੀ ਭਲਾ ਹੈ।
ਦੋਸਤੋ, ਇਲੈਕਸ਼ਨਾਂ ਯੂ ਐਸ ਏ ਦੀਆਂ, ਅਮਰੀਕਾ ਦੀਆਂ ਵੀ ਸਿਰ ਤੇ ਨੇ। ਨਵੰਬਰ ਦੇ ਵਿੱਚ ਪ੍ਰੈਜ਼ੀਡੈਂਟ ਦੀ ਟਰਮ ਖਤਮ ਹੋ ਜਾਣੀ ਹੈ, ਇਲੈਕਸ਼ਨ ਹੋਣੀ ਆ, ਨਵਾਂ ਪ੍ਰੈਜ਼ੀਡੈਂਟ ਕੌਣ ਚੁਣਿਆ ਜਾਂਦਾ? ਦੋ ਪਾਰਟੀਆਂ ਨੇ, ਡੈਮੋਕ੍ਰੈਟਿਕ, ਰਿਪਬਲਿਕਨ। ਰਿਪਬਲਿਕਨ ਵੱਲੋਂ ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਆਪਣੀ ਦੌੜ 'ਚ ਅੱਗੇ ਜਾ ਰਹੇ ਨੇ ਔਰ ਥੋੜ੍ਹੇ ਦਿਨਾਂ 'ਚ ਹੀ ਉਹਨਾਂ ਦੀ ਇੱਕ ਰੈਲੀ ਦੇ ਵਿੱਚ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ। ਗੋਲੀ ਚਲਾਉਣ ਵਾਲੇ ਨੇ ਉਹਨਾਂ ਨੂੰ ਗੋਲੀ ਨਾਲ ਟਾਰਗੇਟ ਕੀਤਾ, ਪਰ ਉਹ ਕੁਦਰਤੀ ਉਹਨਾਂ ਦੀ ਜਾਨ ਬਚ ਗਈ, ਜੋ ਕੰਨ ਦੇ ਲਾਗੋਂ ਦੀ ਖਹਿ ਕੇ ਗੋਲੀ ਨਿਕਲ ਗਈ। ਉਹਦੇ ਵਿੱਚ ਇੱਕ ਦੋ ਜਣੇ ਦੀ ਮੌਤ ਵੀ ਹੋ ਗਈ। ਕੀ ਹਿੰਦੁਸਤਾਨ 'ਚ ਤੇ ਅਸੀਂ ਗੱਲਾਂ ਸੁਣਦੇ ਸਾਂ, ਕੈਂਡੀਡੇਟ ਮਾਰ ਦਿੱਤਾ ਗਿਆ ਜਾਂ ਕੈਂਡੀਡੇਟ ਮਰ ਗਿਆ, ਉਹਨੂੰ ਆਪਣੀ ਦੌੜ ਚੋਂ ਲਾਂਭੇ ਕਰਨ ਵਾਸਤੇ। ਡੈਮੋਕ੍ਰੈਟਿਕ ਕੰਟਰੀ ਨੇ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਹਰ ਬੰਦੇ ਦਾ ਹੱਕ ਆ ਇਲੈਕਸ਼ਨ ਲੜਨੀ, ਆਪਣੀ ਗੱਲ ਕਹਿਣੀ ਔਰ ਠੋਕ ਕੇ ਗੱਲ ਕਰਨੀ। ਡਾਕਟਰ ਸਾਹਿਬ, ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਉਹਦੇ ਨਾਲ ਉਹਨਾਂ ਦੀ ਲੋਕਪ੍ਰਿਯਤਾ ਵਧੀ ਹੈ ਜਾਂ ਘਟੀ ਹੈ?
ਦੇਖੋ ਜੀ, ਟਰੰਪ ਇੱਕ ਸਟਰੋਂਗ ਕੈਂਡੀਡੇਟ ਹੈ ਪ੍ਰੈਜ਼ੀਡੈਂਟ ਦਾ ਔਰ ਜਿਹਨੂੰ ਲੋਕ ਚਾਹੁੰਦੇ ਵੀ ਹੈ, ਕਿਉਂਕਿ ਉਹਦੇ ਫੈਸਲੇ ਨੂੰ ਆਵਾਮ ਨੇ ਐਪਰੀਸ਼ੀਏਟ ਕੀਤਾ ਹੈ ਔਰ ਜਿਸ ਕਰਕੇ ਉਹਨਾਂ ਦੀ ਲੋਕਪ੍ਰਿਯਤਾ ਕਾਫੀ ਸੀ।
ਹੂੰ
ਲੇਕਿਨ ਉਹਨਾਂ 'ਤੇ ਕੁਝ ਡੈਮੋਕਰੇਟਾਂ ਨੇ ਕੇਸ ਪਾ ਕੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਚਾਰਜਿਸ ਵੀ ਲਗਵਾਏ, ਪਰ ਉਹ ਡਰੇ ਨਹੀਂ, ਨਾ ਹੀ ਉਹਨਾਂ ਨੇ ਮਨੋਬਲ ਆਪਣਾ ਨੀਵਾਂ ਕੀਤਾ ਔਰ ਉਹ ਆਪਣੀਆਂ ਰੈਲੀਆਂ, ਆਪਣੀ ਚੋਣ ਮੁਹਿੰਮ ਉਸੇ ਤਰ੍ਹਾਂ ਕਰ ਰਹੇ ਹੈ।
ਠੀਕ। ਲੂਜ਼ ਕੀਤਾ। ਹੂੰ
ਪਰ ਜਿਹੜਾ ਪੈਂਸਲਵੇਨੀਆ 'ਚ ਉਹਨਾਂ 'ਤੇ ਹਮਲਾ ਹੋਇਆ ਏ, ਇਹ ਹਮਲਾ ਹੋਣ ਤੋਂ ਬਾਅਦ ਉਹਦਾ ਗ੍ਰਾਫ ਹੋਰ ਉੱਚਾ ਹੋ ਗਿਆ ਹੈ ਔਰ ਅੱਜ ਡੈਮੋਕ੍ਰੇਟਿਕਾਂ ਨੂੰ ਸੋਚਣਾ ਪੈ ਗਿਆ ਹੈ ਕਿ ਬਾਈਡਨ ਦੀ ਸਰਪ੍ਰਸਤੀ ਹੇਠ ਇਹ ਇਲੈਕਸ਼ਨ ਨਹੀਂ ਜਿੱਤ ਸਕਦੇ ਔਰ ਉਮੀਦ ਹੈ, ਅਫਵਾਹ ਵੀ ਚੱਲ ਰਹੀ ਹੈ ਕਿ ਕੈਂਡੀਡੇਟ ਰਿਪਲੇਸ ਕਰਨਗੇ।
ਠੀਕ। ਠੀਕ। ਕੌਣ ਆ ਰਿਹਾ?
ਦੇਖੋ, ਜਿਹੜਾ ਹੁਣ ਸਿਨੈਰੀਓ ਉਹਦੇ ਹਿਸਾਬ ਨਾਲ ਤੇ ਕਮਲਾ ਹੈਰਿਸ ਹੀ ਐਲੀਜੀਬਲ ਹੈ, ਕਿਉਂਕਿ ਜਦੋਂ ਪ੍ਰਾਇਮਰੀ ਜਿੱਤਣ ਵਿੱਚ ਟਰੰਪ ਸੀ ਔਰ ਜੇ ਟਰੰਪ ਡਰਾਪ ਹੁੰਦਾ ਤਾਂ ਨੈਕਸਟ ਜਿਹੜਾ ਹੈ ਉਹ ਇਲੈਕਸ਼ਨ ਲੜ ਸਕਦਾ ਹੈ।
ਠੀਕ।
ਲੇਕਿਨ ਇਹ ਬਹੁਤ ਦੇਰੀ ਕਰ ਚੁੱਕੇ ਆ ਔਰ ਮੇਰੇ ਹਿਸਾਬ ਨਾਲ ਟਰੰਪ ਨੂੰ ਹਰਾਉਣਾ
ਕੋਈ ਸੌਖਾ ਨਹੀਂ।
ਮੁਨਾਸਬ ਹੀ ਨਹੀਂ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ ਔਰ ਲੋਕ ਵੀ ਇਹ ਸਮਝਦੇ ਹੈ ਕਿ ਇਹ ਮਜ਼ਬੂਤ ਕੈਂਡੀਡੇਟ ਹੈ, ਇਹਨੂੰ ਐਲੀਮੀਨੇਟ ਕਰਕੇ ਹੀ ਕੋਈ ਫੈਸਲਾ ਲਿਆ ਜਾ ਸਕਦਾ, ਜਿਹਦੇ 'ਚ ਉਹ ਕਾਮਯਾਬ ਨਹੀਂ ਹੋ ਪਾਏ। ਔਰ ਮੈਂ ਤਾਂ ਇਹ ਕਹਾਂਗਾ ਵੀ ਟਰੰਪ ਦਾ ਆਉਣਾ ਅਵੱਸ਼ ਹੈ ਔਰ ਟਰੰਪ ਆ ਕੇ ਬੜੇ ਵਧੀਆ ਫੈਸਲੇ ਲੈਣਗੇ, ਜਿਹਦੇ ਨਾਲ ਕੰਟਰੀ ਦਾ ਮਨੋਬਲ ਵੀ ਉੱਚਾ ਹੋਏਗਾ ਔਰ ਇਹਦਾ ਰੁਤਬਾ ਸੰਸਾਰ ਪੱਧਰ 'ਤੇ ਹੋਰ ਬਿਹਤਰ ਹੋਵੇਗਾ।
ਡਾਕਟਰ ਸਾਹਿਬ, ਜਾਂਦੇ ਜਾਂਦੇ ਇੱਕ ਸਵਾਲ ਹੋਰ ਸਾਹਮਣੇ ਆਉਂਦਾ ਹੈ, ਜੇ ਬਾਈਡਨ ਨੂੰ ਡੈਮੋਕ੍ਰੈਟਿਕ ਪਾਰਟੀ ਇੱਕ ਪਾਸੇ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਵੇਂ ਕਿ ਆ ਅਸੀਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਬਾਈਡਨ ਇਸ ਵੇਲੇ, ਪ੍ਰੈਜ਼ੀਡੈਂਟ ਬਾਈਡਨ ਜਿਹੜੇ ਕੋਵਿਡ 'ਚ ਚੱਲ ਰਹੇ ਨੇ ਤੇ ਅਸੀਂ ਉਹਨਾਂ ਦੀ ਸਿਹਤ ਯਾਫੀ ਵਾਸਤੇ ਵੀ ਅਰਦਾਸ ਕਰਦੇ ਹਾਂ ਕਿ ਉਹ ਤੰਦਰੁਸਤ ਜਲਦੀ ਹੋਣ। ਉਹਨਾਂ ਦੀ ਜਗ੍ਹਾ ਜੇ Kamala Harris vice president election ਲੜਦੇ ਨੇ, ਕਿ ਇੰਡੀਅਨ ਲੋਕਾਂ ਦੀ ਜਾਂ ਏਸ਼ੀਅਨ ਲੋਕਾਂ ਦੀ ਹਮਾਇਤ ਲੈ ਸਕਦੇ ਨੇ, ਕਿਉਂਕਿ ਉਹ ਇੰਡੀਅਨ ਕਮਿਊਨਿਟੀ ਚੋਂ ਹੀ ਹੀ ਉੱਭਰ ਕੇ ਗਾਂਹ ਆਈ?
ਗੱਲ ਇਹ ਨਹੀਂ ਹੈਗੀ ਕਿ ਉਹ ਹਮਾਇਤ ਲੈ ਸਕਣਗੇ ਕਿ ਨਹੀਂ ਲੈ ਸਕਣਗੇ। ਅਮਰੀਕਾ ਜਿਹੜਾ ਹੈ, ਇਹ ਵਿਮਨ ਕੈਂਡੀਡੇਟ ਨੂੰ ਪ੍ਰੈਫਰ ਨਹੀਂ ਕਰਦਾ ਹੈ।
ਠੀਕ।
ਇਹ ਤੁਸੀਂ ਪਹਿਲਾਂ ਵੀ ਵੇਖਿਆ, ਹਿਲਰੀ ਕਲਿੰਟਨ ਨੇ ਦੋ ਵਾਰ ਕੋਸ਼ਿਸ਼ ਕੀਤੀ, ਨਹੀਂ ਕਾਮਯਾਬ ਹੋਈ।
ਹੂੰ ਹੂੰ
ਲੇਕਿਨ ਇਹ ਹੈ ਕਿ ਪਰਫਾਰਮੈਂਸ ਬਾਈਡਨ ਨੂੰ ਬਿਹਤਰ ਦੇ ਸਕਦੀ ਹੈ ਔਰ ਇਹਦੇ ਅਸਾਰ ਲੱਗਦੇ ਹੈ, ਪਰ ਅਜੇ ਤੱਕ ਜਿਹੜੀ ਡੀ ਐਨ ਸੀ ਹੈ, ਉਹਨੇ ਅਜੇ ਕਲੀਅਰ ਨਹੀਂ ਕੀਤਾ ਕਿ ਬਾਈਡਨ ਇਸ ਰੇਸ ਚੋਂ ਬਾਹਰ ਹੁੰਦੇ ਆ ਜਾਂ ਇਸ ਰੇਸ ਵਿੱਚ ਰਹਿੰਦੇ ਆ।
ਠੀਕ।
ਉਹਨਾਂ ਦੇ ਫੈਸਲੇ ਆਉਣ ਤੋਂ ਬਾਅਦ ਹੀ ਜਿਹੜਾ ਹੈ ਅਗਲਾ ਸਟੈਪ ਜਿਹੜਾ ਉਹ ਲਿਆ ਜਾਏਗਾ। ਔਰ ਹਾਲ ਦੀ ਘੜੀ ਮੈਂ ਇਹ ਕਹਾਂਗਾ ਕਿ ਕਮਲਾ ਹੈਰਿਸ ਵੀ ਐਡੀ ਸਟਰੋਂਗ ਕੈਂਡੀਡੇਟ ਨਹੀਂ ਹੈਗੀ ਟਰੰਪ ਦੇ ਮੁਕਾਬਲੇ।
ਦੋਸਤੋ, ਇਹ ਸਨ ਕੁਝ ਮੁੱਦੇ ਜਿਹੜੇ ਅੱਜ ਵਿਚਾਰ ਅਧੀਨ ਅਤੇ ਵਿਚਾਰੇ ਗਏ। ਆਉਣ ਵਾਲੇ ਸਮੇਂ 'ਚ ਫੇਰ ਤੁਹਾਡੇ ਨਾਲ ਮੁਲਾਕਾਤ ਹੋਏਗੀ। ਔਰ ਜਾਂਦੇ ਜਾਂਦੇ ਅਸੀਂ ਡਾਕਟਰ ਸੁਰਿੰਦਰ ਸਿੰਘ ਗਿੱਲ ਜੀ, Ambassador of Peace U S A ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੇ ਕਦੇ ਵੀ ਸਾਨੂੰ ਨਾਂਹ ਨਹੀਂ ਕੀਤੀ। ਉਦੋਂ ਇਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਆ ਜਾਣਾ ਜਾਂ ਤੁਸੀਂ ਆ ਜਾਓ। ਦੋਸਤੋ, ਦੇਖਦੇ ਰਹਿਣਾ Sab Rang Tv ਤੇ ਅਸੀਂ ਆਸ ਵੀ ਕਰਦੇ ਹਾਂ ਕਿ ਜਿੰਨਾ ਹੰਗਾਰਾ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ Sab Rang Tv ਨੂੰ ਦਿੱਤਾ, Sab Rang Tv ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਹਦੋਂ ਵੀ ਵੱਧ ਤੁਸੀਂ ਇਹਨੂੰ ਪਿਆਰ ਕਰੋਗੇ, ਸਬਸਕ੍ਰਾਈਬ ਕਰੋਗੇ। ਡਾਕਟਰ ਸਾਹਿਬ, ਇਜਾਜ਼ਤ ਦਿੰਦੇ ਹਾਂ ਤੇ ਧੰਨਵਾਦ ਜੀ, thank you, ਮਿਹਰਬਾਨੀ।
ਧੰਨਵਾਦ ਜੀ, thank you.